ਸਪਤਾਸ ਘੋੜੇ ਦਾ ਚੰਗੀਆਂ ਸੋਹਣੀਆਂ ਬਣਤਰਾਂ ਵਾਲਾ ਆ ਮਾਰਵਾੜੀ ਵਛੇਰਾ ਬਾਈ ਵਰਗਿਆਂ ਨੇ ਵੇਚਣਾਗਾ। ਵਛੇਰੇ ਦੇ ਵਿੱਚ ਕੁਆਲਿਟੀ ਬਹੁਤ ਜ਼ਿਆਦਾ ਆ। ਗਰਦਨ ਗੁਰਦਨ ਦੇ ਇਹਦੇ ਤੁਸੀਂ ਕੱਟ ਪੁਆਇੰਟ ਚੈੱਕ ਕਰੋ, ਸ਼ੋਅ ਬਹੁਤ ਕਰਦਾ ਬੱਚਾ। ਪਿੱਠ ਪੁੜੇ ਦਾ ਚੰਗਾ ਹੈਵੀ ਆ, ਅੰਗਾਂ ਪੈਰਾਂ ਦਾ ਬਿਲਕੁਲ ਸਾਫ ਸੁਥਰਾ, ਵਾਲ ਭੌਰੀਆਂ ਦਾ ਬਿਲਕੁਲ ਸਾਫ ਆ। ਜਿਹੜੀ ਆ 6 ਮਈ ਲੰਘ ਕੇ ਗਈ ਆ, ਉਦੋਂ ਇਹ ਪੂਰੇ 3 ਮਹੀਨਿਆਂ ਦਾ ਹੋ ਗਿਆ। ਅੱਜ ਤਰੀਕ ਹੋ ਗਈ 17, ਅੱਜ ਇਹ 3 ਮਹੀਨੇ 11 ਦਿਨਾਂ ਦਾ ਹੋ ਗਿਆ, ਜਮਾਂ ਸਹੀ ਪ੍ਰੋਪਰ ਜਿਹੜੀ ਇਹਦੀ ਉਮਰ ਆ, ਕਿਉਂਕਿ ਬੱਚੇ ਦਾ ਜਨਮ 6 ਤਰੀਕ ਦਾ ਗਾ। ਸੋ ਮੱਥੇ ਤੇ ਇਹਦੇ ਫੁੱਲ ਆ, ਪਿਛਲੇ ਦੋ ਪੈਰ ਥੋੜ੍ਹੇ ਥੋੜ੍ਹੇ ਚਿੱਟੇ ਆ। ਤੇ ਮਾਂ ਤੁਸੀਂ ਇਹਦੀ ਖੜੀ ਦੇਖਦੇ ਹੋ ਨਾਲ, ਚੰਗੀ ਘੋੜੀ ਆ ਦੋਸਤੋ। ਪਿੱਠ ਪੁੜਾ ਵਛੇਰੇ ਦਾ ਚੈੱਕ ਕਰੋ, ਗਰਦਨ ਦੀ ਲੰਬਾਈ, ਮੈਂ ਕਹਿਣਾ ਯਾਰ ਚੰਗਾ ਵਧੀਆ ਮਜ਼ਬੂਤ ਸੁਨੱਖਾ ਘੋੜਾ ਬਣ ਕੇ ਤਿਆਰ ਹੋਊਗਾ। ਪਲਿਆ ਵੀ ਵਧੀਆ ਹੈਗਾ, ਸੋਹਣਾ ਤਿਆਰ ਹੁੰਦਾ ਆਉਂਦਾ ਗਾ। ਤੇ ਜਿਹੜੀ ਘੋੜੀ ਆ ਦੋਸਤੋ, ਇਹ ਇਹਦੀ ਮਾਂ, ਇਹ rania ਵਾਲੇ ਦਿਲਬਾਗ ਦੀ ਬੱਚੀ ਆ। ਡੀਐਨਏ ਹੋਇਆ ਵਿਆ ਗਾ ਘੋੜੀ ਦਾ, ਡੀਐਨਏ ਪਾਸ ਆ, ਉਹ ਵੀ ਤੁਸੀਂ ਸਾਰਾ ਇਹਦਾ ਦੇਖ ਸਕਦੇ ਹੋ ਰਿਕਾਰਡ ਆ ਕੇ। ਸੋ ਘੋੜੀ ਦੀ ਜਿਹੜੀ ਹਾਈਟ ਆ ਦੋਸਤੋ 63 ਇੰਚ ਆ, ਮੱਥੇ ਤੇ ਘੋੜੀ ਦੇ ਫੁੱਲ ਆ ਦੋਸਤੋ। ਤੇ ਇਸ ਘੋੜੀ ਦੀ ਜਿਹੜੀ ਉਮਰ ਆ ਦੋ ਦੰਦ ਆ, ਪਹਿਲੀ ਵਾਰੀ ਸੂਈ ਆ ਇਹ ਘੋੜੀ। ਤੇ ਬਾਕੀ ਜਿਹੜਾ ਵੀ ਕੋਈ ਚਾਹਵਾਨ ਸੱਜਣ ਵਛੇਰਾ ਖਰੀਦਣਾ ਚਾਹੁੰਦਾ ਤਾਂ ਬਾਈ ਸੁਖਚੈਨ ਦਾ ਪਿੰਡ ਬਿਲਾਸਪੁਰ ਵਾਲੇ ਦਾ ਕੰਟੈਕਟ ਨੰਬਰ ਕਰ ਲਓ ਨੋਟ, 99142 00782। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਬਾਈ ਦੇ ਪਿੰਡ ਆ ਕੇ ਵਛੇਰਾ ਦੇਖ ਕੇ ਖਰੀਦ ਸਕਦੇ ਹੋ। ਤੇ ਵਛੇਰੇ ਦੇ ਵਿੱਚ ਮੈਂ ਕਹਿਣਾ ਰਿਪੋਰਟ ਜਮਾ ਓਕੇ ਆ। ਆਹ ਤੁਸੀਂ ਦੇਖੋ, ਬੱਚੇ ਦੇ ਵਿੱਚ ਬਰੀਕੀਆਂ ਬਰੂਕੀਆਂ ਬੜੀਆਂ ਨੇ, ਮੱਥਾ ਮੁੱਥਾ ਵੀ ਐਨ ਜਮਾ ਸਿੱਧਾ ਹੈਗਾ। ਮਾਰਵਾੜੀ ਕਰੈਕਟਰ ਜਿਹੜੇ ਨੋਟ ਕੀਤੇ ਜਾਂਦੇ ਆ, ਉਹ ਤਕਰੀਬਨ ਸਾਰੀਆਂ ਸ਼ਰਤਾਂ ਨੂੰ ਇਹ ਪੂਰਾ ਕਰਦਾ ਗਾ ਬੱਚਾ। ਤੇ ਬਾਕੀ ਆ ਮਾੜੀ ਮੋਟੀ ਜਿਹੜੀ ਹੁਣ ਲੂਈ ਆ ਇਹਦੇ, ਜਿਵੇਂ ਛੋਟੀ ਉਮਰ ਦੇ ਵਿੱਚ ਹੁੰਦੀ ਆ, ਇਹ ਹੌਲੀ ਹੌਲੀ ਝੜਦੀ ਆਉਂਦੀ ਆ। ਉਹ ਦੇਖੋ ਗਰਦਨ ਤੋਂ ਤਾਂ ਲਹਿ ਗਈ ਤੇ ਰੰਗ ਸਾਰਾ ਇਹਨੇ ਵੀ ਕਾਲਾ ਹੀ ਕਰਨਾ ਗਾ। ਵਧੀਆ ਚੰਗਾ ਕੁਆਲਿਟੀ ਵਾਲਾ ਰੰਗ ਹੈਗਾ, ਕਿਉਂਕਿ ਘੋੜੀ ਦਾ ਵੀ ਰੰਗ ਬਲੈਕ ਆ ਤੇ ਬਾਕੀ ਸਪਤਾਸ ਦਾ ਵੀ ਰੰਗ ਕਾਲਾ ਗਾ ਜਮਾ, ਤੇ ਬੱਚਾ ਕਾਲਾ ਹੀ ਬਣੂ ਇਹ, ਉੱਤੋਂ ਲੂਈ ਝਾੜਦਾ ਤੁਰਿਆ ਆਉਂਦਾ ਗਾ। ਤੇ ਫੋਨ ਲਾ ਲਿਓ ਬਾਈ ਸੁਖਚੈਨ ਨੂੰ। ਪਿੰਡ ਆ ਜਿਹੜਾ ਇਹ ਬਿਲਾਸਪੁਰ, ਇਹ ਮੋਗੇ ਤੋਂ ਜਦੋਂ ਆਪਾਂ ਬਰਨਾਲੇ ਨੂੰ ਆਉਣੇ ਆ, ਮੇਨ ਹਾਈਵੇ ਦੇ ਉੱਤੇ ਸੈਂਟਰ ਜੇ 'ਚ ਹੀ ਤਕਰੀਬਨ ਦੋਨਾਂ ਪਾਸਿਆਂ ਤੋਂ 32 32 35 35 ਕਿਲੋਮੀਟਰ ਪੈ ਜਾਂਦਾ। ਤੇ ਮਾੜਾ ਮੋਟਾ ਵਿਚਾਰ ਬਾਈ ਦਾ ਘੋੜੀ ਦੇਣ ਦਾ ਵੀ ਹੈਗਾ, ਜੇ ਕੋਈ ਚੰਗਾ ਬੰਦਾ ਖਰੀਦਣ ਆਇਆ ਹੋਇਆ ਤਾਂ। ਘੋੜੀ ਦੁਬਾਰੇ ਸਿਲੇ ਦੇ ਵਿੱਚ ਫੇਰ ਸਪਤਾਸ ਤੋਂ ਹੀ ਗੱਭਣ ਚੈੱਕ ਪਾਸ ਹੋਈ ਆ, ਸੂਣ ਤੋਂ 12 ਦਿਨਾਂ ਬਾਅਦ ਮੇਟ ਹੋਈ ਵੀ ਆ। ਸੋ ਜਿਵੇਂ ਮੰਨ ਲਓ ਕੱਲ੍ਹ ਨੂੰ 18 ਤਰੀਕ ਹੋ ਜਾਣੀ ਹੈ, ਕੱਲ੍ਹ ਨੂੰ ਘੋੜੀ ਸੂਈ ਨੂੰ, ਗੱਭਣ ਹੋਈ ਨੂੰ 3 ਮਹੀਨੇ ਹੋ ਜਾਣੇ ਆ। ਵਛੇਰਾ ਕੱਲ੍ਹ ਨੂੰ 3 ਮਹੀਨੇ 12 ਦਿਨਾਂ ਦਾ ਹੋ ਜਾਣਾਗਾ। ਸੋ ਫੋਨ ਲਾ ਲਿਓ ਬਾਈ ਨੂੰ ਜਿਹਨੇ ਇਹ ਵਛੇਰਾ ਖਰੀਦਣਾ ਹੋਇਆ। ਬਣਤਰਾਂ ਦੇ ਵਿੱਚ ਓਕੇ ਆ ਰਿਪੋਰਟ ਵਛੇਰੇ ਦੀ, ਚੰਗਾ ਸੁਨੱਖਾ ਘੋੜਾ ਬਣ ਕੇ ਤਿਆਰ ਹੋਊਗਾ। ਫੋਨ ਲਾ ਲਿਓ ਬਾਈ ਸੁਖਚੈਨ ਨੂੰ ਪਿੰਡ ਬਿਲਾਸਪੁਰ ਵਾਲੇ ਨੂੰ, ਤੇ ਕਾਲ ਕਰਕੇ ਤੁਸੀਂ ਉਹਦੇ ਘਰੇ ਜਾ ਕੇ ਵਛੇਰਾ ਦੇਖ ਕੇ ਖਰੀਦ ਸਕਦੇ ਹੋ ਮਿੱਤਰੋ।